ਹਾਂਜੀ, ਅੱਜ ਆਪਾਂ ਦਿਖਾਉਂਦੇ ਹਾਂ ਜਿਹੜਾ ਪਸ਼ੂ ਹੁੰਦਾ ਨਾ ਤੰਦਰੁਸਤ, ਉਹ ਜਗਾਲਾ ਕਰਦਾ ਹੁੰਦਾ। ਤੰਦਰੁਸਤ ਪਸ਼ੂ ਦੀ ਨਿਸ਼ਾਨੀ ਹੈ ਜਗਾਲਾ ਕਰਨ ਦੀ ਹੁੰਦੀ ਹੈ। ਅੱਜ ਤੁਹਾਨੂੰ ਦਿਖਾਉਂਦੇ ਆ ਕਿ ਉਹਦੇ ਕੱਖ ਕਿਵੇਂ ਮੂੰਹ ਦੇ ਵਿੱਚ ਆਉਂਦੇ ਨੇ। ਪਹਿਲਾਂ ਕੀ ਹੈ, ਪਸ਼ੂ ਜਦੋਂ ਕੱਖ ਕੰਡਾ ਖਾ ਰਿਹਾ, ਸਿੱਧੇ ਕੱਖ ਉਹਦੇ ਪੇਟ 'ਚ ਜਾਂਦੇ ਨੇ। ਜਦੋਂ ਪੇਟ ਭਰ ਜਾਂਦਾ, ਆਰਾਮ ਕਰਦਾ, ਬਹਿੰਦਾ ਜਾਂ ਖੜਦਾ, ਜਗਾਲੀ ਕਰਦਾ, ਉਹਦੇ ਜਿਹੜੇ ਕੱਖ ਨੇ ਦੁਬਾਰਾ ਮੂੰਹ ਦੇ ਵਿੱਚ ਆਉਂਦੇ ਨੇ। ਜਾੜਾਂ ਰਾਹੀਂ ਬਰੀਕ ਕਰਦਾ ਉਹ, ਚੱਕੀ ਚੱਲਦੀ ਹੈ ਉਹਦੀ ਜਾੜਾਂ ਰਾਹੀਂ, ਬਰੀਕ ਕੱਖ ਕਰਕੇ ਫੇਰ ਅੰਦਰ ਜਾਂਦੇ ਨੇ। ਪਸ਼ੂਆਂ ਵਿੱਚ ਜਿਹੜੇ ਜਗਾਲਾ ਕਰਨ ਦੀ ਇਹ ਨਿਸ਼ਾਨੀ ਸਿਹਤ ਦੀ ਹੁੰਦੀ ਹੈ, ਚੰਗੀ ਨਿਸ਼ਾਨੀ ਹੁੰਦੀ ਹੈ। ਅੱਜ ਤੁਹਾਨੂੰ ਦਿਖਾਉਂਦੇ ਆ ਵੀ ਮੂੰਹ ਦੇ ਵਿੱਚ ਕਿਵੇਂ ਆਉਂਦੇ ਨੇ, ਮੂੰਹ ਦੇ ਵਿੱਚ ਕੱਖ ਦਿਖਾਉਂਦੇ ਆ ਜਗਾਲਾ ਕਰਦੇ ਤੇ ਪਸ਼ੂ। ਆ ਜਾ ਬਈ, ਆ ਜਾ ਇੱਧਰ ਦਿਖਾ। ਉਰੇ ਉਰੇ ਲਿਆ, ਇਹਦੇ ਮੂੰਹ ਚ ਕਣੀ ਕਰ। ਆਹ ਦੇ ਕੱਖ ਹੈਗੇ ਨੇ ਵਿੱਚ।
ਹਾਂਜੀ।
ਦੇਖ, ਉਹਦੇ ਕੱਖ ਹੈਗੇ ਨੇ।
ਹਾਂਜੀ।
ਆਹ ਦੇਖ, ਕੱਖ ਬਰੀਕ ਹੋ ਰਹੇ ਨੇ ਨਾ, ਹੈਨਾ?
ਹਾਂਜੀ।
ਬਰੀਕ ਹੋ ਰਹੇ ਨੇ ਇਹ ਕੱਖ, ਇਹਦੇ ਵਿੱਚ ਆਉਂਦੇ ਨੇ। ਆਪਾਂ ਦਵਾਈ ਦੇ ਰਹੇ ਇਹਨੂੰ ਲਿਵਰ ਟੌਨਕ ਦੀ ਭੁੱਖ ਦੀ। ਆਹ ਦੇ ਕੱਖ ਵਿੱਚ ਆਉਂਦੇ ਨੇ ਮੂੰਹ ਦੇ ਵਿੱਚ, ਇਹ ਜਾੜਾਂ ਰਾਹੀਂ ਬਰੀਕ ਹੁੰਦੇ ਨੇ। ਪਹਿਲਾਂ ਕੀ ਹੁੰਦਾ ਸੀ, ਪੁਰਾਣੇ ਬਜ਼ੁਰਗ ਕੀ ਹੁੰਦੇ ਤੇ ਨੇ, ਜਦੋਂ ਕੋਈ ਪਸ਼ੂ ਬਿਮਾਰ ਹੁੰਦਾ ਸੀ, ਚੰਗੇ ਪਸ਼ੂ ਦੀ ਜਿਹੜਾ ਜਗਾਲਾ ਕਰਦਾ, ਉਹਦੀ ਜਿਹੜੀ ਝੱਗ ਹੈ ਉਹਦੇ ਮੂੰਹ 'ਚ ਪਾ ਦਿੰਦੇ ਹੁੰਦੇ ਤੇ ਫਿਰ ਕੀ ਹੈ, ਪਸ਼ੂ ਉਹ ਤੰਦਰੁਸਤ ਹੋ ਜਾਂਦੇ ਸੀ। ਪੁਰਾਣੇ ਜਿਹੜੇ ਇਹ ਨੁਕਤੇ ਨੇ, ਇਹ ਜਿਹੜਾ ਕੱਖ ਕੰਡਾ ਖਾ ਲੈਂਦਾ ਪਸ਼ੂ, ਜਦੋਂ ਬਹਿੰਦਾ ਜਾਂ ਆਰਾਮ ਕਰਦਾ, ਉਹਦੇ ਜਿਹੜੇ ਕੱਖ ਨੇ ਢਿੱਡ ਰਾਹੀਂ ਇੱਥੇ ਮੂੰਹ 'ਚ ਆਉਂਦੇ ਨੇ ਜਾੜਾਂ ਦੇ ਵਿੱਚ, ਫਿਰ ਉਹ ਬਰੀਕ ਕਰਕੇ ਫਿਰ ਅੰਦਰ ਜਾਂਦੇ ਨੇ। ਕੁਦਰਤ ਹੈ। ਹਾਂਜੀ, ਕਿਹੜੇ ਕਿਹੜੇ ਭਰਾਵਾਂ ਨੂੰ ਪਤਾ ਸੀ ਜਿਹੜੇ ਪਸ਼ੂ ਰੱਖਦੇ ਨੇ ਵੀ ਕੀ ਹੈ, ਪਸ਼ੂ ਕੱਖ ਕੰਡਾ ਖਾਂਦਾ ਸਿੱਧਾ, ਫਿਰ ਉਦੋਂ ਬਾਅਦ ਕੱਖ ਵਾਪਸ ਮੂੰਹ ਦੇ ਵਿੱਚ ਆਉਂਦੇ ਨੇ? ਕਿਹੜੇ ਕਿਹੜੇ ਭਰਾਵਾਂ ਨੂੰ ਪਤਾ ਸੀ, ਲੈ ਵੀ ਦੱਸਿਓ ਕਮੈਂਟ ਕਰਕੇ।